ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੋ ਇਹ ਕੁਦਰਤ ਦੀ ਕਰੋਪੀ ਪੰਜਾਬ ਦੇ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਦਾ ਵਹਾਅ, ਜਿਹੜਾ ਪਹਾੜਾਂ ਵੱਲੋਂ ਜਿਹੜੇ ਬੱਦਲ ਫਟਣ ਕਾਰਨ ਉਹ ਸਾਰੇ ਪੰਜਾਬ ਦੇ ਸੱਤਾਂ ਜ਼ਿਲ੍ਹਿਆਂ 'ਚ ਰੁੜ ਰਿਹਾ ਹੈ। ਔਰ ਉਸ ਦੇ ਵਿੱਚ ਤੁਸੀਂ ਵੇਖ ਰਹੇ ਹੋ ਸਾਹਮਣੇ ਜਿੰਨਾ ਪਾਣੀ ਜਲਥਲ ਹੋਇਆ ਪਿਆ ਹੈ ਔਰ ਤਕਰੀਬਨ 3-4 ਦਿਨ ਹੋ ਗਏ ਨੇ ਇਹ ਪਾਣੀ ਦਾ ਵਹਾਅ ਚੱਲਦਿਆਂ ਨੂੰ। ਉੱਥੇ ਹੀ ਸਾਡੇ ਆਰਮੀ ਵਾਲੇ ਜਿਹੜੇ ਹੈਗੇ ਨੇ, ਦੇਸ਼ ਦੀ ਸੁਰੱਖਿਆ ਵੀ ਕਰਦੇ ਨੇ। ਜਦੋਂ ਕਿਤੇ ਕੁਦਰਤੀ ਆਫਤ ਆ ਜੇ, ਉੱਥੇ ਆਪਣੇ ਇਹ ਤਨ ਮਨ ਜਾਨਾਂ ਤੱਕ ਵਾਰਨ ਤੱਕ ਜਾਂਦੇ ਨੇ। ਹੁਣ ਵੀ ਪਿੰਡਾਂ ਦੇ ਵਿੱਚ ਆਪਾਂ ਵੇਖ ਰਹੇ ਹਾਂ, ਬਹੁਤ ਸਾਰਾ ਜਿਹੜਾ ਸੰਗਤ ਜਿਹੜੀ ਹੈ, ਲੋਕ ਘਰਾਂ ਦੇ ਵਿੱਚ ਫਸੇ ਪਏ ਨੇ, ਨਿੱਕੇ ਨਿੱਕੇ ਬੱਚੇ ਨੇ, ਬਜ਼ੁਰਗ ਨੇ ਔਰ ਜ਼ਮੀਂਦਾਰਾਂ ਦਾ ਜਿਹੜਾ ਮਾਲ ਡੰਗਰ ਹੈ, ਜਿੱਥੇ ਤੁਸੀਂ ਵੇਖ ਰਹੇ ਹੋ ਕਿ ਫਸਲਾਂ ਦਾ ਤੇ ਤਬਾਹੀ ਹੋ ਗਈਆਂ ਨੇ, ਉੱਥੇ ਜ਼ਮੀਂਦਾਰਾਂ ਦਾ ਮਾਲ ਡੰਗਰ ਦੀ ਜਿਹੜੀ ਬੜੀ ਮੁਸ਼ਕਲ। ਕਈ ਐਸੇ ਸੂਰਮੇ ਘਰਾਂ 'ਚ ਬੈਠੇ ਨੇ, ਉਹ ਆਂਹਦੇ ਭਾਵੇਂ ਮਰਨੋਂ ਮਰ ਜਾਈਏ, ਪਰ ਅਸੀਂ ਆਪਣੇ ਘਰ ਨਹੀਂ ਛੱਡਣੇ, ਅਸੀਂ ਆਪਣਾ ਡੰਗਰ ਵੱਛਾ ਛੱਡ ਕੇ ਬਾਹਰ ਨਹੀਂ ਜਾਣਾ। ਉੱਥੇ ਹੀ ਸਾਡਾ ਪ੍ਰਸ਼ਾਸਨ, ਡੀਐਸਪੀ ਸਾਹਿਬ ਆਏ ਨੇ, ਨਾਲ ਸਾਡੇ ਮਾਨਯੋਗ ਆਰਮੀ ਵਾਲੇ ਸਾਰੇ ਅਫਸਰ, ਸਾਡੇ ਖੁਸ਼ਪਾਲ ਜੀ ਧਾਰੀਵਾਲ ਸਾਹਿਬ, ਸਾਡੇ ਗੁਰਜੰਟ ਭਾਜੀ ਔਰ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਔਰ ਉੱਥੇ ਹੀ ਸਰਕਾਰ ਦੀ ਜਿਹੜੀ ਹੈ ਬਹੁਤ ਵੱਡੀ ਇਹ ਸਾਨੂੰ ਸਹਾਇਤਾ ਮਿਲ ਰਹੀ ਸਾਡੇ ਇਲਾਕੇ ਅਜਨਾਲਾ, ਇਹ ਰਾਵੀ ਦਰਿਆ ਦਾ ਜਿਹੜਾ ਇਹ ਪਾਣੀ ਇੱਧਰ ਆ ਰਿਹਾ ਹੈ। ਔਰ ਸਭ ਤੋਂ ਵੱਡੀ ਵੇਖਣ ਵਾਲੀ ਗੱਲ ਹੈ ਕਿ ਜਿਹੜੀ ਕੁਦਰਤ ਦੀ ਕਰੋਪੀ ਹੈ, ਉਹ ਕੱਲ੍ਹ ਤੋਂ ਜਿਹੜੀ ਉਹ ਬਹੁਤ ਜ਼ਿਆਦਾ ਇੱਥੇ ਆਉਣੀ ਸ਼ੁਰੂ ਹੋ ਗਈ ਹੈ। ਉੱਥੇ ਬਹੁਤ ਸਾਰੀਆਂ ਹੋਰ ਵੀ ਜਿਹੜੀਆਂ ਹੈਗੀਆਂ ਨੇ ਸੰਗਤਾਂ, ਬਹੁਤ ਸਾਰੇ ਲੋਕ ਜਿਹੜੇ ਬੜੀ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਔਰ ਮੈਂ ਬਾਰ-ਬਾਰ ਇਹਨਾਂ ਆਰਮੀ ਵਾਲੇ ਅਫਸਰਾਂ ਦਾ, ਇਹਨਾਂ ਦੇ ਨੌਜਵਾਨਾਂ ਦਾ, ਜਿੱਥੇ ਸਾਡੇ ਦੇਸ਼ ਦੀ ਰਾਖੀ ਕਰਦੇ ਨੇ, ਉੱਥੇ ਹੀ ਇਹ ਅੱਜ ਦੇ ਇਸ ਪੰਜਾਬ ਦੇ ਉੱਤੇ ਜਿਹੜਾ ਇਹ ਕੁਦਰਤੀ ਕਰੋਪ ਆਇਆ ਹੈ, ਬੜੇ ਵੱਧ ਚੜ੍ਹ ਕੇ ਸੰਗਤਾਂ ਦੀ ਸੇਵਾ ਕਰ ਰਹੇ ਨੇ, ਮਦਦ ਕਰ ਰਹੇ ਨੇ। ਅਸੀਂ ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ, ਓਨਾ ਹੀ ਥੋੜ੍ਹਾ ਹੈ। ਸਾਡੇ ਮੰਤਰੀ ਸਾਹਿਬ ਵੀ ਰਾਤ ਨੂੰ ਆਏ ਸੀ, ਉਹ ਵੀ ਰਾਤ 12-12, 1-1 ਵਜੇ ਤੱਕ ਇੱਥੇ ਤਕਰੀਬਨ ਰਹਿ ਕੇ ਜਾਂਦੇ ਨੇ। ਹਰ ਤਰੀਕੇ ਦਾ ਹੁਣ ਵੀ ਉਹ ਘਰ ਬੈਠੇ ਨੇ ਜਾਂ ਕਿਤੇ ਗਏ ਨੇ ਮੀਟਿੰਗਾਂ, ਜ਼ਰੂਰੀ ਮੀਟਿੰਗਾਂ 'ਚ ਕਿਸੇ ਵੇਲੇ ਜਾਣਾ ਪੈਂਦਾ, ਪਰ ਉਹਨਾਂ ਦਾ ਧਿਆਨ ਹਮੇਸ਼ਾ ਇੱਥੇ ਹੀ ਰਹਿੰਦਾ ਕਿ ਕੀ ਬਣ ਰਿਹਾ ਹੈ, ਕੀ ਹੋ ਰਿਹਾ ਹੈ। ਸੋ ਫਿਰ ਤੋਂ ਦੁਬਾਰਾ ਅਸੀਂ ਧੰਨਵਾਦ ਕਰਾਂਗੇ ਇਹਨਾਂ ਦਾ ਔਰ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ ਕਿ ਜਿਹੜੇ ਘਰਾਂ 'ਚ ਜਿਹੜੇ ਬੈਠੇ ਨੇ, ਜਿੱਦਾਂ ਜੱਟਾ, ਬੱਛੀਆ, ਬੜੇ ਸਾਰੇ ਪਿੰਡ ਇੱਧਰ ਦੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਲੋਕ ਅਜੇ ਵੀ ਫਸੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਪਣਾ, ਜੇ ਉਹਨਾਂ ਦੇ ਮੋਬਾਈਲ ਚੱਲਦੇ ਨੇ ਜਾਂ ਕਿਸੇ ਤਰ੍ਹਾਂ ਵੀ ਸਰਕਾਰ ਨੇ WhatsApp number ਦਿੱਤੇ ਨੇ ਸਹਾਇਤਾ ਵਾਸਤੇ, ਉਹਨਾਂ ਤੇ ਸੰਪਰਕ ਕਰਨ ਤੇ ਫੋਨ ਕਰਨ, ਲੋਕੇਸ਼ਨ ਭੇਜਣ, ਤਾਂ ਕਿ ਜੇ ਕੋਈ ਭੈਣ ਭਰਾ ਰਹਿ ਗਿਆ, ਉਹਨਾਂ ਵਾਸਤੇ ਮਦਦ ਭੇਜੀ ਜਾ ਸਕੇ ਤੇ ਉਹਨਾਂ ਨੂੰ ਪਾਣੀ ਦੇ ਕਰੋਪ ਚੋਂ ਕੱਢ ਕੇ ਲਿਆ ਕੇ ਸੁੱਕੇ ਥਾਂ 'ਤੇ ਬਿਠਾਇਆ ਜਾ ਸਕੇ। ਸਾਹਮਣੇ ਬਾਬਾ ਬੁੱਢਾ ਸਾਹਿਬ ਜੀ ਦਾ ਰਮਦਾਸ ਸਮਾਧੀ ਗੁਰਦੁਆਰਾ ਹੈ। ਬਾਬਾ ਬੁੱਢਾ ਸਾਹਿਬ ਜੀ ਦੀ ਇਸ ਇਲਾਕੇ ਤੇ ਬੜੀ ਕਿਰਪਾ ਹੈ, ਪਰ ਕੀ ਕੀਤਾ ਜਾਏ, ਜਦੋਂ ਇਹੋ ਜਿਹਾ ਸਮਾਂ ਆ ਜਾਵੇ ਉਦੋਂ ਫਿਰ ਸਾਰੇ ਭੈਣ ਭਰਾਵਾਂ ਨੂੰ ਰਲ ਮਿਲ ਕੇ ਸਾਥ ਦੇਣਾ ਪੈਂਦਾ ਹੈ। ਐਨਜੀਓ ਦੇ ਬੜੀਆਂ ਟੀਮਾਂ ਆਈਆਂ ਨੇ, ਬੜੇ ਸਾਰੇ ਬੇੜੇ ਵੀ ਲੈ ਕੇ ਆਏ ਨੇ। ਬਹੁਤ ਵਧੀਆ ਤਰੀਕੇ ਨਾਲ ਇਹ ਇਸ ਗੱਲ ਨੂੰ, ਮਤਲਬ ਜਿਹੜਾ ਸਾਡੇ ਤੇ ਅੱਜ ਕਰੋਪੀ ਆਈ ਹੈ, ਉਸ ਕਰੋਪੀ ਦੇ ਵਿੱਚ ਬੜੀ ਵੱਧ ਚੜ੍ਹ ਕੇ ਮਦਦ ਕਰ ਰਹੇ ਨੇ। ਮੈਂ ਦੁਬਾਰਾ ਤੋਂ ਫੇਰ ਤੋਂ ਆਰਮੀ ਸਾਰੇ ਅਫਸਰਾਂ ਦਾ, ਸਾਰੀ ਯੂਨਿਟ ਦਾ ਬਾਰ-ਬਾਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।